ਮੇਰੇ ਕੋਈ ਬਹੁਤ ਘੱਟ ਸ਼ਬਦ ਨੇ ਕਿਉਂਕਿ ਤੁਸੀਂ ਮੇਰੇ ਤੋਂ ਬਹੁਤ ਵੱਡੇ ਹੋ ਮੇਰੇ ਤੋਂ ਸਰਕਾਰਯੋਗ ਜਗਾ ਤੇ ਹੋ ਮੇਰੇ ਨਾਲ ਤੁਹਾਨੂੰ ਗਿਆਨ ਵੀ ਜ਼ਿਆਦਾ ਹੈ ਜ਼ਿੰਦਗੀ ਦਾ ਸੰਘਰਸ਼ ਵੀ ਜ਼ਿਆਦਾ ਹੈ ਜੇ ਮੈਂ ਅੱਜ ਬੋਲਾਂ ਤਾਂ ਮੈਨੂੰ ਐ ਲੱਗਦਾ ਵੀ ਮੇਰੇ ਸ਼ਬਦ ਬਹੁਤ ਛੋਟੇ ਹਾਂ ਐਨਾ ਜ਼ਰੂਰ ਹੈ ਵੀ ਮੈਂ ਇੱਕ ਕਿਸਾਨ ਦੀ ਧੀ ਹਾਂ ਭੈਣ ਭਰਾ ਚਾਚੇ ਦਾਇ ਮੈਂ ਤੁਹਾਡੀ ਵੀ ਧੀ ਹਾਂ ਤੁਹਾਡੀ ਭੈਣਾਂ ਤੁਹਾਡੀ ਬੱਚੀਆਂ ਮੈਂ ਪੰਜਾਬ ਦੀ ਬੱਚੀ ਪਿਛਲੀ ਵਾਰ ਵੀ ਜਿੰਨੀ ਥੋੜੀ ਬਹੁਤ ਮੈਨੂੰ ਹਾਜ਼ਰੀ ਲੱਗੀ ਮੈਂ来 ਮੈਂ ਗੱਲ ਕਹਿਣੀ ਹੁਣੇ ਵੀ ਜਿੱਥੇ ਮੇਰੇ ਤੋਂ ਨਹੀਂ ਆਇਆ ਜਾਂਦਾ ਆਪਣੀ ਬਾਣੀ ਚ ਵੀ ਲਿਖਿਆ ਹੈ ਕਿ ਵਿਰਧੀ ਨਾ ਜਾਏ ਜਾਣ ਕੀ ਅਰਥਸ ਕਹਿੰਦੇ ਆਕਾਸ਼ ਵੀ ਸਤੋਂ ਵੱਡੀ ਚੀਜ਼ ਹੁੰਦੀ ਜਿੱਥੇ ਕਿਤੇ ਮੇਰੇ ਤੋਂ ਨਹੀਂ ਜਾਇਆ ਜਾਂਦਾ ਤੇ ਮੈਂ ਇਹ ਗੱਲ ਬਾਬੇ ਨਾਨਕ ਦੇ ਮੂਰੇ ਕਹਿਣੀ ਹੁਣੇ ਵੀ ਪ੍ਰਮਾਤਮਾ ਅਕਾਸ਼ ਵੀ ਤਤੋਏ ਬਣਾਈ ਹੈ ਹੈਨ ਤੇ ਮੇਰੀ ਅਰਦਾਸ ਇਹ ਹੈ ਜਦੋਂ ਸ਼ੁਭਕਰਨ ਦਿਨ ਐਤਵਾਰੀ ਸੋਣਿਆ ਸਾਡੇ ਬਠਿੰਡੇ ਦਾ ਹੀ ਬੱਚਾ ਸਾਡੇ ਘਰ ਤੋਂ ਥੋੜੀ ਦੂਰ ਹੈ ਉਦੋਂ ਸੋਚੋ ਵੀ ਮੈਂ ਇੱਕ ਮਾਂ ਐ ਸਭ ਤੋਂ ਪਹਿਲਾਂ ਮੈਂ ਇੱਕ ਮਾਂ ਐ ਤੇ ਇਹ ਦਰਦ ਮਾਂ ਬਾਪ ਸਭ ਤੋਂ ਵੱਡਾ ਮਹਿਸੂਸ ਕਰ ਸਕਦੇ ਫਿਰ ਭੈਣਾਂ ਦੀ ਛੜਾ ਛਾਇਆ ਸੀ ਉਹ ਛੋਟੀਆਂ ਛੋਟੀਆਂ ਭੈਣਾਂ ਇੱਕ ਕਮਜ਼ੋਰ ਜਿਹੇ ਬਾਪ ਦਾ ਥਮ ਸੀ ਉਹ ਜਦੋਂ ਇਹ ਚੀਜ਼ਾਂ ਹੁੰਦੀਆਂ ਨੇ ਉਹਦੋਂ ਡਰ ਡਰ ਜਾਂਦਾ ਹੈ ਵੀ ਅਸੀਂ ਤਾਂ ਸ਼ਾਂਤ ਬਾਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਹਾਂ ਸਾਡੇ ਬੱਚੇ ਸ਼ਾਂਤ ਬਾਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਨੇ ਫਿਰ ਸਾਡੇ ਨਾਲ ਇਹ ਸਾਰਾ ਕੁਝ ਕਿਉਂ ਹੋ ਰਿਹਾ ਕੱਲੇ ਇਹ ਜਿसनी ਹੋ ਰਹੀ ਤੁਸੀਂ ਪਿੰਡਾਂ ਦੇ ਪਿੰਡ ਜਾ ਕੇ ਵੇਖ ਲਓ ਬਸਤੀਆਂ ਚ ਦੁਕਾਨਾਂ ਤੇ ਜਾ ਕੇ ਵੇਖ ਲਓ ਕੋਈ ਗਰੀਬ ਕੋਈ ਪਿੰਡ ਕੋਈ ਮਹੱਲਾ ਕਿੱਟੇ ਬਣੇ ਹੋ ਸੇਹਣ ਕਹਿੰਦੇ ਬਾਕੀ ਚੀਜ਼ਾਂ ਤੇ ਬੈਨ ਹੈ ਚਿੱਟਾ ਜਿਹੜਾ ਉਹ ਆਮ ਦੇਖਦਾ ਉਹ ਬੱਚੇ ਨੌਜਵਾਨ ਮਾਂ 9 ਮਹੀਨੇ ਬੈਲਟੇ ਤੇ ਰੱਖਦੇ ਫਿਰ ਸੁਪਨੇ ਸੋਦਾ ਵੀ ਜਦੋਂ ਮੇਰਾ ਬੱਚਾ ਹੋਇਆ ਤਾਂ ਮੈਂ ਪੜਾਉਂਗੀ ਮੈਂ ਉਹਨੂੰ ਲਖਾਉਂਗੀ ਪਾਪ ਸੁਪਨੇ ਦੇਖਦਾ ਵੀ ਜਦੋਂ ਮੇਰੇ ਮੋਢੇ ਬਰਾਬਰ ਦਾ ਹੋ ਗਿਆ ਤਾਂ ਮੇਰਾ ਉਹ ਸਾਥੀ ਬਣੂਗਾ ਮੇਰੇ ਦੁੱਖ ਸੁੱਖ ਦਾ ਮੈਨੂੰ ਸਾਂਭੂਗਾ ਕਹਿੰਦੇ ਜਦੋਂ ਇੱਕ ਬੱਚੇ ਦੀ ਇੱਕ ਨੌਜਵਾਨ ਦੀ ਮੌਤ ਹੁੰਦੀ ਹੈ ਨਾ ਉਹ ਤਾਂ ਇੱਕ ਦਿਨ ਹੀ ਹੁੰਦੇ ਉਹ ਤਾਂ ਪਤਾ ਨਹੀਂ ਨਾਲ ਕਿੰਨੇ ਲੜਿਆਂ ਦੀ ਮੌਤ ਹੋ ਗਈ ਕਿੰਨੇ ਕਰੋੜਾਂ ਸੁੱਖਰਿਆਂ ਦੀ ਮੌਤ ਕਿਉਂਕਿ ਮੈਂ ਐਸੇ ਦਰਦ ਜੋ ਲੱਗ ਰਹੀਆਂ ਮੇਰਾ ਬੇਟਾ 28 ਸਾਲ ਦਾ ਉਹ 28 28 ਦਿਨ ਹੋ ਗਏ ਉਹ ਫਿਰ ਮਤਲਬ ਕਾਫੀ ਟ ਲੈ ਉਹਦੇ ਦੋਨੇ ਕਿੱਦੀਆਂ ਖਰਾਬ ਨੇ ਤੇ ਜਦੋਂ ਕਿਸੇ ਮਾਂ ਦੀ ਨੂੰ ਇਹ ਚੀਜ਼ ਹੁੰਦੀ ਆ ਤੇ ਮੈਨਾਂ ਉਹਦੋਂ ਅੰਦਰੋਂ ਤੱਕ ਰੂਹ ਕੰਬ ਜਾਂਦੀ ਹੈ ਵੀ ਸੱਚੇ ਪਾਤਸ਼ਾਹ ਕਿਸੇ ਮਾਂ ਨੂੰ ਇਹ ਦਰਦ ਨਾ ਦਿਖਾਈ ਤੇ ਮਾ ਮਾਂ ਬੱਚਿਆਂ ਨੂੰ ਸੁੱਤਾ ਨਹੀਂ ਦੇਖ ਸਕਦੇ ਜੇ ਘੰਟਾ ਬੱਚਾ ਸੁਵਾ ਤੇ ਸੌਂਦੇ ਨਾ ਤੇ ਮਾਂ ਉਹਦੇ ਕੋਲੇ ਦੱਸ ਗਏ ਨੇ ਘੜਦੀ ਆ ਕਿ ਕਿਉਂ ਸੁੱਤਾ ਪਿਆ ਹੈ ਘਰ ਸੁਣਨਾ ਤੇ ਜਦੋਂ ਕਹਿੰਦੇ ਉਹ ਬੱਚੇ ਦੁਨੀਆ ਛੱਡ ਜਾਂਦੇ ਨੇ ਉਦੋਂ ਆਪਣੇ ਕੋਲੇ ਕੁਝ ਨਹੀਂ ਬਚਦਾ ਕੁਝ ਨਹੀਂ ਬਚਦਾ ਤੇ ਫਿਰ ਜਦੋਂ ਮਾਵਾ ਕੋਲੇ ਕੁਝ ਨਹੀਂ ਬਚਦਾ ਫਿਰ ਉਹਦਾ ਕਮਜ਼ੋਰਾਂ ਤੇ ਚਲੋ ਇਹ ਸਰਕਾਰਾਂ ਵਾਰ ਕਰਦੀਆਂ ਨੇ ਇੱਕ ਕੱਲੀ ਯਾਦ ਰੱਖਿਓ ਮੈਂ ਆਜ ਨਹੀਂ ਤਾਂ ਕਾਂ ਦਾ ਬਾਪੇ ਨਾਨਕ ਦੀ ਟੱਕੜੀ ਨੇ ਬਰਾਬਰ ਤੋਂ ਲੜਣੀ ਤੋਂ ਲੜ ਮੇਰੀ ਗੱਲ ਯਾਦ ਰੱਖਿਓ ਮੈਨੂੰ ਆਪੇ ਗੁਰੂ ਸਾਹਿਬ ਤੇ ਇਨਾ ਵਿਸ਼ਵਾਸ ਹੈ ਭਾਵੇਂ ਮੈਂ ਇੱਕ ਸਿੰਗਰ ਹਾਂ ਮੈਨੂੰ ਲੋਕ ਗੌਣ ਵਾਲੀ ਕਹਿੰਦੇ ਨੇ ਹੈ ਨਾ ਵੀ ਇਹਨੇ ਗੌਣ ਵਾਲੀ ਨੇ ਪਰ ਜਦੋਂ ਚੰਗੇ ਸੰਸਕਾਰ ਹੋਣ ਚੰਗੇ ਮਾਤ ਹੋਵੇ ਹੁਣ ਭਾਨਾ ਮੇਰਾ ਪਤੀ ਜਾਈ ਲੱਗਿਆ ਜੀ ਸ਼ੁਭ ਤੋਂ ਬਾਅਦ ਸਾਰੇ ਬੱਚੇ ਮੈਨੂੰ ਸ਼ੁਭ ਤੋਂ ਬਾਅਦ ਤੋਹਾਈ ਕਹਿਣ ਲੱਗੇ ਤੇ ਤੁਸੀਂ ਸਾਰੇ ਬੱਚੇ ਮੇਰੇ ਭਤੀਜੇ ਹੋ ਤੇ ਮੈਂ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਭਰਾ ਦੇ ਨਿਓ ਝੜਪਟੀ ਜਾ ਕਿਸੇ ਵੀ ਭਰਾ ਦੇ ਕਿਸੇ ਪਰਜਾਈ ਦੇ ਘਰ ਉਹ ਹੈ ਜਿਹੜੀ ਸੁੰਨੇ ਹੋਵੇ ਕਿਸੇ ਮਾਂ ਦੀ ਘਰ ਸੁੰਨੇ ਹੋਵੇ ਜਦੋਂ ਆਪਾਂ ਸਾਂਤ ਵਈ ਤਰੀਕੇ ਨਾਲ ਇਸ ਧਰਨੇ ਨੂੰ ਕਰ ਰਹੇ ਹਾਂ ਸਾਡੇ ਬਜ਼ੁਰਗ ਬੈਠੇ ਆਂ ਸੂਸਬਾਧ ਬੈਠੇ ਨੇ ਤੇ ਮੈਂ ਇਹੋ ਸਰਕਾਰ ਨੂੰ ਬੇਨਤੀ ਕਰੂੰਗੀ ਵੀ ਜੋ ਅਸੀਂ ਮੰਗਦੇ ਆ ਉਹ ਸਾਨੂੰ ਦਿੱਤਾ ਜਾਵੇ ਨਹੀਂ ਤਾਂ ਫਿਰ ਸੂਰਮੇ ਮਦਾਨਾਂ ਚ ਭਾਈਦੇ ਨਹੀਂ ਹੁੰਦੇ ਮੇ ਆਵੇ ਨੇਰੀ ਆਵੇ ਤੇ ਆਪਾਂ ਤਾਂ ਇੱਕ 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 ਦੁਆਵਾਂਗੇ ਹਾਂਜੀ ਤੇ ਸਾਡੇ 10ਵੇਂ ਪਾਤਸ਼ਾਹ ਨੇ ਤਾਂ ਕਿਹਾ ਸੀ ਕਿ ਚਾਰ ਮੋਏ ਤੋਂ کیا ਹੁਆ ਜੀਵਤ ਕਈ ਹਜ਼ਾਰ ਤੇ ਮੈਂ ਇੱਕ ਗੱਲ ਕਹਿਣੀ ਆ ਮੇਰੇ ਕੋ ਸਾਰੇ ਬਾਪੂਆਂ ਨੂੰ ਸਲਾਮ ਉਹ ਸਾਡੇ ਭੈਣਾਂ ਨੂੰ ਸਲਾਮ ਸਾਡੇ ਬੱਚਿਆਂ ਨੂੰ ਸਲਾਮ ਜਿਹੜੇ ਘਰ-ਬਾਰ ਛੱਡ ਕੇ ਇੱਥੇ ਬੈਠੇ ਨੇ ਤੇ ਮੇਰਾ ਵਿਸ਼ਵਾਸ ਹੈ ਕਿ ਜਿੱਤ ਹੋਊਗੀ ਜਿੱਤ ਹੋਊਗੀ ਜਿੱਤ ਹੋਊਗੀ ਜਿੱਤ ਹੋਊਗੀ ਕਿਉਂਕਿ ਜਿਹਨੇ ਆਪਣਾ ਆੜਾ ਬਣਾ ਲਿਆ ਲੈਣਾ ਪੈਸੇ ਵਾਲਾ ਹਾਂ ਸਾਪਾ ਇੱਕੋ ਹੀ ਗੱਲ ਕਹਣੀ ਹੈ ਕੇ ਬਹਾਰਾ ਜੀ ਕਰਦਾ ਜਿਤ ਹੋਗੀ ਜਿਤ ਹੋਗੀ ਜਿਤ ਹੋਗੀ ਕਿਸੇ ਬੱਚੇ ਤੇ ਤੱਤੀ ਵਾ ਮਹਾਰਾਜ ਨਹੀਂ ਲੱਗਣਦਾ ਕਿਉਂਕਿ ਕਿੰਨੀਆਂ ਮਾਵਾਂ ਬੈਠੀਆਂ ਨੇ ਜਿਹੜੀਆਂ ਦਿਨ ਰਾਤ ਅਰਦਾਸ ਕਰਦੀਆਂ ਕਈਆਂ ਦੀ ਸੁਹਾਗ ਨੇ ਕਈਆਂ ਦੀ ਖੁੱਖ ਹੈ ਕਈਆਂ ਦੇ ਧੀਰੇ ਨੇ ਕਈਆਂ ਦੇ ਸਹਾਰੇ ਦੀ ਸਾਰੇ ਇੱਥੇ ਬੈਠੇ ਨੇ ਮੈਂ ਇੱਕ ਤੁਛ ਜੀ ਤੁਹਾਡੀ ਬੇਟੀ ਆ ਮੈਨੂੰ ਬਾਰਾ ਨਹੀਂ ਪਤਾ ਪਰ ਮੈਂ ਇਹ ਕਹਿੰਦੀ ਆ ਵੀ ਆਪਣੀ ਜਿਤ ਹੋਊਗੀ ਮੈਂ ਸ਼ੁਪਰ ਗਜ਼ਾਰਾ ਮੇਰੇ ਪਤੀ ਜੀ ਵੀ ਜਿਨ੍ਹਾਂ ਨੇ ਮੈਨੂੰ ਬਹੁਤ ਪਿਆਸ ਲੱਗਾ ਦਿੱਤਾ ਜਿਨਾ ਇਹ ਮਾਰਚ ਹੈ ਜਿੰਨ ਇੱਥੋਂ ਤੱਕ ਅਸੀਂ ਤੁਹਾਡੇ ਕੋਲ ਪਹੁੰਚੇ ਆ ਇਹ ਸ਼ਬਦ ਸਿੱਧੂ ਮੂਸੇਵਾਲਾ ਨੂੰ ਸਰਮਾਕ ਪਾਣੇ ਤੇ ਪਰਮਾਤਮਾ ਕਰੇ ਕਿਸੇ ਵੀ ਮਾਣੇ ਕੋਖ ਨਾ ਖਾਲੀ ਹੋਵੇ ਮੇਰੇ ਬੱਚੇ ਲਈ ਵੀ ਤੋ ਸੇ ਅਰਦਾਸ ਕਰਿਓ ਕਿ ਉਹ ਤੁਹਾਡੇ ਵਾਂਗ ਆਵੇ ਜੁੱਧ ਲੜੇ ਆਪਣੀ ਪੰਜਾਬ ਦੇ ਹੱਕਾਂ ਲਈ ਸਾਡਾ ਪੰਜਾਬ ਹਰਿਆ ਭਰਿਆ ਰਹੇ ਸਾਡਾ ਪਰਦਾਵਾਰ ਆ ਪੜਿਆ ਰਵੇ ਤਤ ਰਸ ਰੈਣ ਮਾਵਾਂ ਹੱਸਦੀਆਂ ਹਰਿਆਣ ਸਾਡੇ ਬਾਪੂ ਖੁਸ਼ੀਆਂ ਨਾਲ ਖੇਤਾਂ ਚ ਲਹਿਰਾਉਦੇ ਹੋਣ ਉਸ ਕੱਲ੍ਹਗੇ ਵਾਲੇ ਦੀ ਮਹਿਰ ਰਵੇ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰੇ